ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜੇ ਤੁਸੀਂ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਅੱਜ ਆਪਾਂ ਜਿਹੜੀ ਗੱਲ ਕਰਨੀ ਹੈ, ਉਹ ਕਾਂਗਰਸ ਪਾਰਟੀ ਦੇ Kato ਕਲੇਸ਼ ਦੀ ਕਰਨੀ ਹੈ, ਜਿਹੜਾ ਇੱਕ ਵਾਰ ਫਿਰ ਅਖਬਾਰਾਂ ਦੀਆਂ ਸੁਰਖੀਆਂ ਬਣ ਰਿਹਾ ਹੈ। ਇਹ ਉਹੀ Kato ਕਲੇਸ਼ ਹੈ ਜਿਸ ਨੇ ਆਮ ਆਦਮੀ ਪਾਰਟੀ ਨੂੰ 92 ਸੀਟਾਂ ਦਵਾਈਆਂ ਨੇ। ਜਦੋਂ ਲੋਕ ਕਹਿੰਦੇ ਨੇ ਨਾ ਕਿ ਜੀ ਆਮ ਆਦਮੀ ਪਾਰਟੀ ਨੂੰ 92 ਸੀਟਾਂ ਵਰਗੀ ਮੈਜੋਰਟੀ ਨਾਲ ਜਿਤਾਇਆ, ਉਦੋਂ ਲੋਕ ਇਹ ਵੀ ਕਹਿੰਦੇ ਨੇ ਕਿ ਜੇ ਅਕਾਲੀ ਤੇ ਕਾਂਗਰਸੀ ਚੰਗੇ ਹੁੰਦੇ ਤਾਂ ਪੰਜਾਬ ਦੇ ਹਾਲਾਤ ਇਹ ਨਾ ਹੁੰਦੇ। ਤੇ ਹੁਣ ਜਦੋਂ ਅਸੀਂ ਕਹਿੰਦੇ ਹਾਂ ਕਿ ਪੰਜਾਬ ਦਾ ਕੀ ਬਣ ਰਿਹਾ ਹੈ, ਪੰਜਾਬ ਦੇ ਵਿੱਚ ਕਿਹਾ ਕੁਛ ਸੀ, ਕਿਹੜੀ ਤਬਦੀਲੀ ਆ ਗਈ ਪੰਜਾਬ ਦੇ ਵਿੱਚ, ਉਸ ਵੇਲੇ ਤਾਂ ਮਾਨ ਸਾਹਿਬ ਇਹ ਕਹਿੰਦੇ ਸੀ ਕਿ ਉਹ ਦੇਖੋ ਲੋਕ ਹੈਲੀਕਾਪਟਰਾਂ 'ਚ ਤੁਰੇ ਫਿਰਦੇ ਨੇ, ਜਿਹੜੇ ਲੋਕਾਂ ਨੂੰ ਜਿਹੜਾ ਹੈ ਜੇ ਹਰਮਨ ਪਿਆਰੇ ਨੇ ਤਾਂ ਸਿਕਿਉਰਿਟੀ 'ਚ ਕਿਉਂ ਨੇ, ਸਿੱਧੇ ਲੋਕਾਂ 'ਚ ਕਿਉਂ ਨਹੀਂ ਜਾਂਦੇ? ਤੇ ਹੁਣ ਲੋਕ ਉਹਨਾਂ ਦੀਆਂ ਵੀਡੀਓ ਪਾਉਂਦੇ ਨੇ। ਉਹ ਆਪ 100-100 ਗੱਡੀਆਂ ਦਾ ਕਾਫਲਾ, 42 ਗੱਡੀਆਂ ਦਾ ਕਾਫਲਾ ਹੁੰਦਾ ਸੀ ਪ੍ਰਕਾਸ਼ ਸਿੰਘ ਬਾਦਲ ਦਾ, 54 ਗੱਡੀਆਂ ਦਾ ਕਾਫਲਾ ਹੁੰਦਾ ਸੀ ਕੈਪਟਨ ਅਮਰਿੰਦਰ ਸਿੰਘ ਦਾ। ਇਹਨਾਂ ਦਾ ਕਾਫਲਾ ਤਾਂ ਅਮਰਿੰਦਰ ਸਿੰਘ ਤੋਂ ਵੀ ਵੱਡਾ ਹੈ। ਤੇ ਹੁਣ ਤਾਂ ਵੈਸੇ ਕਾਫਲੇ ਦੀ ਲੋੜ ਹੀ ਘੱਟ ਪੈਂਦੀ ਹੈ, ਕਿਉਂਕਿ ਉਹ ਜਾਂਦੇ ਹੀ ਜਹਾਜ਼ ਤੇ ਨੇ ਤੇ ਜਹਾਜ਼ ਬਾਕੀ ਜਿਹੜੇ ਬਾਕੀ ਗੱਡੀਆਂ ਨੇ ਉਹ ਜਾਂਦੀਆਂ ਨੇ ਸੜਕ ਦੇ ਰਾਹੀਂ ਤਾਂ। ਤੇ ਦੂਜੇ ਪਾਸੇ ਹੁਣ ਤਾਂ ਜਿਹੜਾ ਕੁਛ ਮਾਨਿਕ ਗੋਇਲ ਨੇ ਜੋ ਦੱਸਿਆ ਹੈ ਕਿ ਜਿਸ ਤਰੀਕੇ ਨਾਲ 400 ਕਰੋੜ ਦੇ ਜਹਾਜ਼ ਦੇ ਵਿੱਚ ਲਗਜ਼ਰੀ ਜਹਾਜ਼, ਜਿਵੇਂ ਲਗਜ਼ਰੀ ਗੱਡੀਆਂ ਹੁੰਦੀਆਂ ਨੇ, ਜਹਾਜ਼ ਵੀ ਲਗਜ਼ਰੀ ਹੁੰਦੇ ਨੇ। ਮੋਦੀ ਸਾਹਿਬ ਦਾ ਜਹਾਜ਼ ਅਮਰੀਕਾ ਦੇ ਰਾਸ਼ਟਰਪਤੀ ਵਰਗਾ 8000 ਕਰੋੜ ਦੇ ਜਹਾਜ਼ ਬਣਾਏ ਸੀ ਦੋ। ਤੋਂ ਇਸੇ ਤਰੀਕੇ ਨਾਲ 400 ਕਰੋੜ ਦੇ ਜਹਾਜ਼ ਦੇ ਵਿੱਚ ਕੇਜਰੀਵਾਲ ਸਾਹਿਬ ਆਉਂਦੇ ਨੇ ਪੰਜਾਬ, ਔਰ ਫਿਰ ਉਹ ਰੋਡ ਰਾਹੀਂ ਨਹੀਂ ਜਾਂਦੇ, ਉਹ ਤਾਂ ਬਠਿੰਡੇ ਤੋਂ ਵੀ 35 ਕਿਲੋਮੀਟਰ, 30-35 ਕਿਲੋਮੀਟਰ ਮੌੜ ਮੰਡੀ ਵੀ ਉਹਨਾਂ ਨੂੰ ਜਹਾਜ਼ 'ਚ ਲੈ ਕੇ ਆਉਂਦੇ ਨੇ ਜਿਹੜੇ ਭਗਵੰਤ ਮਾਨ। ਜੇ ਇਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਇਹ ਸਾਰਾ ਕੁਝ ਚੱਲ ਰਿਹਾ ਹੈ ਕਿ ਜੇ ਦਿੱਲੀ ਵਾਲੇ ਪੰਜਾਬ ਨੂੰ ਚਲਾ ਰਹੇ ਨੇ, ਜੇ ਟੈਂਟ ਵੀ ਦਿੱਲੀ ਤੋਂ ਲੱਗ ਰਹੇ ਨੇ, ਤੇ ਜੇ ਮੀਡੀਆ ਵੀ ਦਿੱਲੀ ਤੋਂ ਚੱਲ ਰਿਹਾ ਹੈ, ਸਰਕਾਰ ਹੀ ਦਿੱਲੀ ਤੋਂ ਚੱਲ ਰਹੀ ਹੈ, ਤਾਂ ਫਿਰ ਉਸ ਵੇਲੇ ਜ਼ਿੰਮੇਵਾਰੀ ਕਿਸ ਦੀ ਹੈ? ਜ਼ਿੰਮੇਵਾਰੀ ਇਕੱਲੀ ਆਮ ਆਦਮੀ ਪਾਰਟੀ ਦੀ ਜਿੱਤ ਨਹੀਂ। ਆਮ ਆਦਮੀ ਪਾਰਟੀ ਨੂੰ ਜਿਹੜਾ ਜਿੱਤਣ ਲਈ ਮੈਦਾਨ ਤਿਆਰ ਕੀਤਾ ਹੈ, ਉਹ ਕੀਤਾ ਸੀ ਅਕਾਲੀਆਂ ਨੇ ਪਹਿਲਾਂ ਬੇਅਦਬੀ ਦੇ ਮੌਕੇ ਤੇ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਸਰਕਾਰ ਨੇ, ਤੇ ਚਾਹੇ ਉਹ ਨਸ਼ੇ ਦੀ ਗੱਲ ਹੋਵੇ, ਚਾਹੇ ਇਸ ਕਿਸਮ ਦੀ, ਚਾਹੇ ਹਲਕਾ ਇੰਚਾਰਜਾਂ ਵੱਲੋਂ ਇੰਨੇ ਹਲਕੇ ਪਏ ਸੀ ਕਈ ਤਾਂ ਕਿ ਲੋਕ ਦੁਖੀ ਹੋਏ ਪਏ ਸੀ, ਉਹਨਾਂ ਨੇ ਕਾਂਗਰਸ ਲਿਆਂਦੀ। ਤੇ ਜਿਹੜੇ ਕਹਿੰਦੇ ਸੀ ਨਾ ਜੀ ਕਾਂਗਰਸ ਨੇ ਜੀ ਅਕਾਲ ਤਖਤ ਢਹਿ ਢੇਰੀ ਕੀਤਾ, ਇਹ ਕੀਤਾ, ਦਿੱਲੀ ਦੀ ਨਸਲਕੁਸ਼ੀ ਕੀਤੀ, ਉਹੀ ਕਾਂਗਰਸ ਨੂੰ 78 ਸੀਟਾਂ ਦਿੱਤੀਆਂ ਸੀ ਪੰਜਾਬ ਦੇ ਵਿੱਚ। ਤੇ ਜਿਸ ਤਰੀਕੇ ਨਾਲ ਕਾਂਗਰਸ ਨੇ ਆਪਣਾ ਕਾਟੋ ਕਲੇਸ਼ ਜਾਰੀ ਰੱਖਿਆ, ਰੁਕੇ ਨਹੀਂ, ਕੈਪਟਨ ਸਾਹਿਬ ਤੇ ਉਸ ਤੋਂ ਬਾਅਦ ਚੰਨੀ ਸਾਹਿਬ ਤੇ ਉਸ ਤੋਂ ਬਾਅਦ ਵੀ ਲੜਾਈ ਝਗੜਾ ਚੱਲਦਾ ਰਿਹਾ, ਤੇ ਫਿਰ ਲੋਕਾਂ ਨੇ ਭਗਵੰਤ ਮਾਨ ਦੀ ਸਰਕਾਰ ਨੂੰ ਲਿਆਂਦਾ। ਹੁਣ ਇਹ ਮਾਨ ਸਰਕਾਰ ਹੈ ਜਾਂ ਇਹ ਸਰਕਾਰ ਕੇਜਰੀਵਾਲ ਦੀ ਸਰਕਾਰ ਹੈ, ਇਹਦਾ ਫੈਸਲਾ ਤਾਂ ਆਪਾਂ ਕਿਸੇ ਹੋਰ ਵੀਡੀਓ 'ਚ ਕਰਾਂਗੇ। ਅੱਜ ਤਾਂ ਆਪਾਂ ਗੱਲ ਕਰ ਰਹੇ ਹਾਂ ਕਿ ਇਹ ਜਿਹੜਾ ਕਾਟੋ ਕਲੇਸ਼ ਕਾਂਗਰਸ ਦਾ ਫੇਰ ਆ ਗਿਆ ਸੁਰਖੀਆਂ ਦੇ ਵਿੱਚ, ਕਦੋਂ ਆਇਆ? ਪਹਿਲਾਂ ਤਾਂ ਜਦੋਂ ਮਹਿਰਾਜ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੇ ਰੈਲੀ ਕੀਤੀ ਔਰ ਉਸ ਤੋਂ ਬਾਅਦ, ਉਸ ਤੋਂ ਇੱਕ ਦਿਨ ਪਹਿਲਾਂ ਜਦੋਂ ਪ੍ਰੈਸ ਕਾਨਫਰੰਸ ਕੀਤੀ ਤੇ ਫਿਰ ਉਦੋਂ ਬਾਅਦ ਆ ਕੇ ਜਿਹੜੀ ਗੱਲ ਕੀਤੀ ਤੇ ਜਿਸ ਤਰੀਕੇ ਨਾਲ ਉਹਨੇ ਨਿਸ਼ਾਨੇ ਵੱਡੇ ਤੇ ਤਿੱਖੇ ਨਿਸ਼ਾਨੇ ਲਾਏ ਕੀਹਤੇ, ਆਮ ਆਦਮੀ ਪਾਰਟੀ ਤੇ, ਕੇਜਰੀਵਾਲ ਤੇ, ਭਗਵੰਤ ਮਾਨ ਤੇ, ਕੈਪਟਨ ਤੇ, ਚੰਨੀ ਸਾਹਿਬ ਤੇ, ਕਾਂਗਰਸ ਤੇ, ਤੇ ਕਹਿਣ ਲੱਗੇ ਕਿ ਹੁਣ ਤੱਕ ਪੰਜਾਬ ਜਿਹੜਾ ਹੈ ਨਾ ਉਹ ਨਹੀਂ ਜਿੱਤਿਆ, ਮੁੱਖ ਮੰਤਰੀ ਜਿੱਤੇ, ਮੁੱਖ ਮੰਤਰੀ ਬਣੇ ਤੇ ਉਹਨਾਂ ਨੇ ਆਪਣੇ ਘਰ ਭਰੇ, ਪੰਜਾਬ ਨਾਲ ਕਿਸੇ ਨੇ ਵਫਾ ਨਹੀਂ ਕੀਤੀ। ਤਾਂ ਮੈਂ ਤਾਂ ਵੈਸੇ ਕਦੇ-ਕਦੇ ਕਹਿਣਾ ਹੁੰਦਾ ਕਿ ਜਿਹੜਾ ਇਹ ਸ਼ਤਾਬਦੀ ਦੇ ਖਿਲਾਫ ਬੋਲਣਾ ਸਭ ਨੂੰ ਚੰਗਾ ਲੱਗਦਾ ਹੈ ਔਰ ਕਈ ਵਾਰੀ ਭੁੱਲ ਹੀ ਜਾਂਦੇ ਨੇ, ਮਾਨ ਸਾਹਿਬ ਵੀ ਅਕਸਰ ਭੁੱਲ ਜਾਂਦੇ ਨੇ ਕਿ ਮੈਂ ਮੁੱਖ ਮੰਤਰੀ ਹਾਂ। ਪਿੱਛੇ ਜਿਹੇ ਉਹਨਾਂ ਨੇ ਕਿਹਾ ਨਹੀਂ, ਕਹਿੰਦੇ ਸਭ ਨੂੰ ਪਤਾ ਹੈ, ਪਿੰਡ ਦੇ ਬੱਚੇ ਬੱਚੇ ਨੂੰ ਪਤਾ ਨਸ਼ਾ ਕਿੱਥੋਂ ਵਿਕਦਾ ਤੇ ਤੁਹਾਨੂੰ ਨਹੀਂ ਪਤਾ। ਉਹ ਪੁਲਿਸ ਅਫਸਰਾਂ ਨੂੰ ਕਹਿ ਰਹੇ ਤੁਹਾਡੀ ਸਰਕਾਰ ਹੈ, ਤੁਸੀਂ ਆਪ ਹੀ ਕਹੀ ਜਾਂਦੇ ਹੋ ਕਿ ਸਭ ਨੂੰ ਪਤਾ ਨਸ਼ਾ ਵਿਕਦਾ। ਇੱਕ ਪਾਸੇ ਤੁਸੀਂ ਇਹ ਵਾਅਦਾ ਕਰਕੇ ਆਏ ਸੀ ਕਿ ਨਸ਼ਾ ਜਿਹੜਾ ਹੈ ਅਸੀਂ ਖਤਮ ਕਰਾਂਗੇ, ਤੇ ਹੁਣ ਤੁਸੀਂ ਆਪ ਹੀ ਕਹੀ ਜਾਂਦੇ ਹੋ ਵੈਸੇ ਨਸ਼ਾ ਵਿਕਦਾ ਹੀ ਹੈ, ਤਾਂ ਜੇਲ੍ਹਾਂ 'ਚ ਵੀ ਵਿਕਦਾ, ਜੇਲ੍ਹ ਮੰਤਰੀ ਵੀ ਭਗਵੰਤ ਮਾਨ ਨੇ। ਕੱਲ੍ਹ ਵੀ ਗੋਇੰਦਵਾਲ ਸਾਹਿਬ ਇੱਕ ਵਾਰਡਨ ਫੜਿਆ ਗਿਆ ਜਿਹੜਾ ਖੁਦ ਨਸ਼ਾ ਜੇਲ੍ਹ 'ਚ ਲੈ ਕੇ ਜਾ ਰਿਹਾ ਸੀ। ਸੋ ਪਤਾ ਹੀ ਨਹੀਂ ਲੱਗਦਾ ਨਾ ਭਗਵੰਤ ਮਾਨ ਨੂੰ ਨਾ ਹੀ ਨਵਜੋਤ ਸਿੰਘ ਸਿੱਧੂ ਨੂੰ ਵੀ ਕਿਹਦੀ ਸਰਕਾਰ ਹੈ। ਇਸੇ ਤਰੀਕੇ ਨਾਲ ਉਹ ਆਪਣੇ ਤੇ ਪੈਂਦੇ ਸੀ, ਪਹਿਲਾਂ ਵੀ ਤਾਂ ਪਏ ਸੀ 75-25 ਤੋਂ ਲੈ ਕੇ ਹੁਣ ਤੱਕ ਉਹ ਸਭ ਨੂੰ ਪੈ ਜਾਂਦੇ ਨੇ ਤੇ ਭੁੱਲ ਜਾਂਦੇ ਨੇ, ਕਿਉਂਕਿ ਤਾੜੀਆਂ ਚਾਹੀਦੀਆਂ ਹੁੰਦੀਆਂ ਨੇ ਤੇ ਤਾੜੀਆਂ ਉਦੋਂ ਹੀ ਵੱਜਦੀਆਂ ਨੇ ਜਦੋਂ ਲੋਕਾਂ ਦੀ ਗੱਲ ਕਰਦੇ ਹੋ, ਤੇ ਇਹ ਨਹੀਂ ਪਤਾ ਲੱਗਦਾ ਵੀ ਲੋਕ ਜਿਹੜੀ ਗੱਲ ਚਾਹੁੰਦੇ ਨੇ ਤੁਸੀਂ ਵੀ ਉਹਦੇ ਵਿੱਚ ਹੀ ਹੁੰਦੇ ਹੋ ਬਹੁਤ ਵਾਰ। ਸੋ ਹੁਣ ਇਹ ਹੋਇਆ ਕਿ ਉਹਨਾਂ ਨੇ ਜਿਹੜਾ ਆਪਦਾ ਅਖਾੜਾ ਲਾ ਲਿਆ ਮਹਿਰਾਜ ਦੇ ਵਿੱਚ, ਬਹੁਤ ਵਧੀਆ ਬੋਲੇ, ਬੜੇ ਤਿੱਖੇ ਸਵਾਲ, ਬੜੀ ਤਰਕ ਨਾਲ ਗੱਲ ਕੀਤੀ।
ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਮਾਡਲ ਜਿਹੜਾ ਹੈ, ਉਹ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਕਿ ਇਸ ਤਰ੍ਹਾਂ ਦਾ ਰਾਜ ਹੋਣਾ ਚਾਹੀਦਾ। ਬਹੁਤ ਚੰਗਾ ਲੱਗਿਆ ਲੋਕਾਂ ਨੂੰ ਔਰ ਲੋਕਾਂ ਨੇ ਠੋਕੋ ਤਾਲੀ ਜਿਹੜੀ ਕਹਿੰਦੇ ਨੇ, ਦੱਬ ਕੇ ਤਾੜੀਆਂ ਮਾਰੀਆਂ। ਤੋਂ ਇਹ ਸਾਰੇ ਦੇ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਕਹਿੰਦਾ ਕਿ ਤੁਸੀਂ ਬੰਦ ਕਰੋ ਆਪਦੇ ਵੱਖਰੇ ਅਖਾੜੇ ਲਾਉਣੇ, ਅੱਗੇ ਤੁਸੀਂ ਹਰਾਤਾ, ਤੁਹਾਡੀ ਪ੍ਰਧਾਨਗੀ ਦੇ ਵਿੱਚ ਅਸੀਂ 78 ਤੋਂ 18 ਆ ਗਏ, ਹੁਣ ਸਾਡਾ ਤੁਸੀਂ ਕੀ ਹਾਲ ਕਰਨਾ ਹੈ? ਇਹ ਪ੍ਰਤਾਪ ਸਿੰਘ ਬਾਜਵਾ ਨੇ ਜਿਹੜਾ ਹੈ ਨਵਜੋਤ ਸਿੰਘ ਸਿੱਧੂ ਤੇ ਇਸ ਕਿਸਮ ਦਾ ਅਟੈਕ ਕੀਤਾ, ਨਸੀਹਤ ਦਿੱਤੀ, ਨਿਸ਼ਾਨਾ ਲਾਇਆ, ਅਟੈਕ ਕੀਤਾ। ਭਾਈ ਹੁਣ ਉਹ ਤਾਂ ਵਰਕਰ ਹੈ ਤੁਹਾਡੇ ਕੋਲ, ਤੁਸੀਂ ਤਾਂ ਕੈਬਨਿਟ ਰੈਂਕ 'ਚ ਹੈਗੇ ਹੋ, ਤੁਹਾਡੇ ਕੋਲ ਤਾਂ ਇੱਕ ਅਹੁਦਾ ਹੈ, ਤੇ ਨਵਜੋਤ ਸਿੰਘ ਸਿੱਧੂ ਕੋਲ ਕੀ ਹੈ? ਤੇ ਉਹ ਤਾਂ ਫਿਰ ਐਂ ਬੋਲੂ, ਜਾਂ ਤਾਂ ਹਾਈ ਕਮਾਂਡ ਉਹਨੂੰ ਦੇਵੇ। ਮੈਂ ਤਾਂ ਇਹ ਵੀ ਪ੍ਰੈਡਿਕਟ ਕੀਤਾ ਸੀ ਕਿ ਆਉਣ ਵਾਲੇ ਟਾਈਮ 'ਚ ਹੋ ਸਕਦਾ ਹੈ ਜਿੱਤੇਗਾ ਪੰਜਾਬ ਇੱਕ ਨਵੀਂ ਪਾਰਟੀ ਬਣ ਜੇ, ਇਹ ਵੀ ਕੋਈ ਪਤਾ ਨਹੀਂ। ਲੇਕਿਨ ਜਿਹੜਾ ਕਾਂਗਰਸ ਦਾ ਕਾਟੋ ਕਲੇਸ਼ ਤਾਂ ਚੱਲ ਹੀ ਰਿਹਾ। ਵੈਸੇ ਕਾਂਗਰਸ ਪਾਰਟੀ 'ਚ ਦੋ ਤਿੰਨ ਬੰਦੇ ਥੋੜ੍ਹਾ ਥੋੜ੍ਹਾ ਬੋਲਦੇ ਨੇ, ਜ਼ਿਆਦਾ ਨਹੀਂ ਬੋਲਦੇ, ਸਹਿੰਦਾ ਸਹਿੰਦਾ ਬੋਲਦੇ ਨੇ। ਮੈਂ ਤਾਂ ਕਦੇ ਕਦੇ ਹੈਰਾਨ ਹੁੰਦਾ ਕਿ ਜਿਹੜੀ ਭੂਮਿਕਾ ਕਾਂਗਰਸ ਪਾਰਟੀ ਦੀ ਹੋਣੀ ਚਾਹੀਦੀ ਸੀ, ਉਹ ਮਾਨਿਕ ਗੋਹਲ ਕਰ ਰਿਹਾ। ਮਾਨਸਾ ਦਾ ਮੁੰਡਾ ਹੈ, ਬੜਾ ਤਕੜਾ ਬਾਣੀ ਹੈ, ਜਿਸ ਤਰੀਕੇ ਨਾਲ ਉਹ ਹਿੰਮਤ ਨਾਲ ਕੱਢ ਕੇ ਲਿਆਉਂਦਾ ਹੈ, ਆਰਟੀਆਈ ਰਾਹੀਂ ਅੰਕੜੇ ਦੱਸਦਾ ਹੈ, ਚਾਹੇ ਉਹ ਜਹਾਜ਼ ਦੀ ਗੱਲ ਹੋਵੇ, ਚਾਹੇ ਹੋਰ ਜਿਸ ਤਰੀਕੇ ਨਾਲ, ਚਾਹੇ ਟੈਂਟ ਦੀ ਗੱਲ ਹੋਵੇ ਕਿ ਜਿਹੜੇ ਇਹ ਵੈਸੇ ਤਾਂ ਬੜੀ ਹੈਰਾਨੀ ਹੋਈ ਕਿ ਟੈਂਟ ਵੀ ਦਿੱਲੀ ਤੋਂ ਲੱਗਦੇ ਨੇ, ਕੋਈ ਚੀਜ਼ ਤਾਂ ਪੰਜਾਬ 'ਚ ਛੱਡ ਦਿਓ। ਮਤਲਬ ਪੰਜਾਬ ਨੂੰ ਤੁਸੀਂ ਕਿ ਦਿੱਲੀ ਤੋਂ ਹੀ ਚਲਾਉਣਾ ਹੈ ਤੇ ਮਾਨ ਸਾਹਿਬ ਕਿੱਥੇ ਨੇ? ਲੋਕਾਂ ਨੇ ਵੋਟਾਂ ਮਾਨ ਦੇ ਨਾਂ ਨੂੰ ਪਾਈਆਂ ਸੀ ਕਿ ਕੇਜਰੀਵਾਲ ਨੂੰ ਪਾਈਆਂ ਸੀ? ਸਮਝ ਨਹੀਂ ਆ ਰਿਹਾ ਕਿਸੇ ਨੂੰ। ਕੇਜਰੀਵਾਲ ਦੀ ਮਜਬੂਰੀ ਜਿਹੜੀ ਹੈ, ਮਾਨ ਸਾਹਿਬ ਦੀ ਮਜਬੂਰੀ ਵੀ ਨਹੀਂ ਸਮਝ ਆ ਰਹੀ ਕਿ ਜੋ ਕੁਝ ਉੱਥੋਂ ਕਹਿ ਰਹੇ ਨੇ ਉਵੇਂ ਹੋ ਰਿਹਾ ਹੈ। ਹੋਰ ਤਾਂ ਹੋਰ ਜਿਹੜੇ ਤਾਂ ਲੋਕ ਕਹਿੰਦੇ ਸੀ ਜਿੱਥੇ ਬਾਕੀ ਸਟੇਟਸ ਦੇ ਵਿੱਚ ਇਹਨਾਂ ਨੂੰ ਨੋਟਾਂ ਨਾਲੋਂ ਘੱਟ ਵੋਟਾਂ ਪਈਆਂ ਨੇ, ਅੱਧਾ ਪਰਸੈਂਟ ਵੀ ਨਹੀਂ ਵੋਟਾਂ ਪਈਆਂ, ਜਦੋਂ ਉਹ ਜਾਂਦੇ ਸੀ ਨਾ ਜਹਾਜ਼ਾਂ 'ਚ ਝੂਟੇ ਲੈ ਕੇ, ਲੋਕ ਕਹਿੰਦੇ ਸੀ ਮਾਨ ਸਾਹਿਬ ਪੰਜਾਬ ਦਾ ਪੈਸਾ ਲੁਟਾ ਰਹੇ ਨੇ। ਉਹ ਤਾਂ ਹੁਣ ਪੰਜਾਬ 'ਚ ਵੀ ਸਾਹਮਣੇ ਆ ਗਿਆ, ਉਹ ਵੀ ਪੰਜਾਬ 'ਚ ਹੀ ਲੁਟਾ ਰਹੇ ਨੇ। ਦਿੱਲੀ ਤੋਂ ਲੈ ਕੇ ਆਉਂਦੇ ਨੇ ਤੇ ਜਹਾਜ਼ ਦੇ ਵਿੱਚ ਫਿਰ ਹੈਲੀਕਾਪਟਰ 'ਚ ਲੈ ਕੇ ਮੌੜ ਮੰਡੀ ਜਾਂਦੇ ਨੇ। ਲੋਕ ਜਿਹੜੇ ਨੇ ਉਹ ਸਭ ਤੇ ਨਿਗਾਹ ਰੱਖ ਰਹੇ ਨੇ। ਸੱਚਮੁੱਚ ਹੀ ਮੈਂ ਸੁਣ ਰਿਹਾ ਸੀ ਕੱਲ੍ਹ ਕਿਸੇ ਦੀ ਗੱਲ, ਕਿਉਂਕਿ ਮੈਂ ਤਾਂ ਪੱਤਰਕਾਰੀ ਪੜ੍ਹਾਈ ਹੈ, ਜਿਹੜਾ ਸਿਟੀਜ਼ਨ ਜਰਨਲਿਜ਼ਮ ਹੁੰਦਾ ਹੈ, ਸਹੀ ਗੱਲ ਹੈ। ਅੱਜ ਤੁਸੀਂ ਲੋਕ ਸਾਰੇ ਸਿਟੀਜ਼ਨ ਜਰਨਲਿਜ਼ਮ ਕਰਨ ਲੱਗੇ, ਤੁਸੀਂ ਸਾਰੇ ਜਰਨਲਿਸਟ ਹੋ। ਜਿਹਦੇ ਹੱਥ ਸਮਾਰਟਫੋਨ ਹੈ ਨਾ, ਉਹ ਜਰਨਲਿਸਟ ਹੈ।
ਤੁਸੀਂ ਆਪਦੀ ਵੀਡੀਓ ਬਣਾਓ, ਤੁਸੀਂ ਆਪਦੇ ਪ੍ਰੂਫ ਇਕੱਠੇ ਕਰੋ, ਤੁਸੀਂ ਜੋ ਕਰੋਗੇ ਸੋਸ਼ਲ ਮੀਡੀਆ ਤੇ ਪਾਓ। ਲੋੜ ਹੀ ਨਹੀਂ ਤੁਹਾਨੂੰ ਕਿਸੇ ਚੈਨਲ ਦੀ, ਕਿਸੇ ਅਖਬਾਰ ਦੀ। ਤੁਸੀਂ ਜੋ ਵੀ ਕਰਨਾ ਹੈ, ਤੁਹਾਡੇ ਕੋਲ ਫੇਸਬੁੱਕ ਹੈ। ਮੈਂ ਇੱਕ PhD ਕਰਾ ਰਿਹਾ ਫੇਸਬੁੱਕ ਤੇ ਸਾਈਬਰ ਲਿਟਰੇਚਰ ਤੇ। ਤੇ ਬਹੁਤ ਸਾਰੇ ਜਦੋਂ ਪਹਿਲਾਂ ਤਾਂ ਹੁੰਦੇ ਸੀ ਕਿ ਜੀ ਸਾਡੇ ਅਖਬਾਰਾਂ 'ਚ ਛਪੇ, ਮੈਗਜ਼ੀਨਾਂ 'ਚ ਛਪੇ, ਲੇਕਿਨ ਜਿਨ੍ਹਾਂ ਨੇ ਪੜ੍ਹਨਾ ਹੈ, ਜਿਸ ਸਰਕਲ 'ਚ ਤੁਸੀਂ ਭੇਜਣਾ ਚਾਹੁੰਦੇ ਹੋ, ਫੇਸਬੁੱਕ ਤੇ ਚਲੇ ਜਾਂਦੇ ਹੋ, ਓਨੇ ਕੁ ਤੁਹਾਡੇ ਫਰੈਂਡਸ ਹੁੰਦੇ ਨੇ, ਤੁਹਾਡੀ ਗੱਲ ਉੱਥੇ ਪਹੁੰਚ ਜਾਂਦੀ ਹੈ ਜਿੱਥੇ ਪਹੁੰਚਾਉਣੀ ਚਾਹੁੰਦੇ ਹੋ ਤੁਸੀਂ। ਇਸੇ ਤਰੀਕੇ ਨਾਲ ਤੁਹਾਡੇ ਕੋਲ ਹੋਰ ਜਿਹੜੇ ਪਲੇਟਫਾਰਮ ਨੇ, ਉਹਨਾਂ ਰਾਹੀਂ ਲੋਕਾਂ ਤੱਕ ਗੱਲ ਜਾ ਸਕਦੀ ਹੈ। ਬਸ ਤੁਹਾਡੇ ਹੱਥ 'ਚ ਸਮਾਰਟਫੋਨ ਤੇ ਤੁਸੀਂ ਜਰਨਲਿਸਟ, ਤੇ ਜਿਹੜੇ ਜਰਨਲਿਸਟ ਨੇ ਉਹ ਰੱਖ ਰਹੇ ਨੇ ਨਿਗਾਹ, ਔਰ ਨਿਗਾਹ ਵੀ ਪੂਰੀ, ताड़ने वाले भी क़यामत पे नज़र रखते हैं। ਕਿਆਮਤ ਪੇ ਨਜ਼ਰ ਹੈ ਲੋਕਾਂ ਦੀ, ਇਹ ਕੀ ਕੌਣ ਕੀ ਕਰ ਰਿਹਾ ਹੈ, ਚਾਹੇ ਕੋਈ ਚੇਅਰਮੈਨ ਪੈਸੇ ਲੈ ਰਿਹਾ ਹੈ, ਚਾਹੇ ਚੇਅਰਮੈਨ ਦਾ ਜਿਹੜਾ ਰਿਸ਼ਤੇਦਾਰ ਪੈਸੇ ਲੈ ਰਿਹਾ ਹੈ, ਚਾਹੇ ਕਿਤੇ ਕੋਈ ਮਾਈਨਿੰਗ ਹੋ ਰਹੀ ਹੈ, ਉਹ ਵੀ ਲੋਕਾਂ 'ਚ ਆ ਰਹੀ ਹੈ, ਜੋ ਪੁੱਠਾ ਸਿੱਧਾ ਬੋਲਦਾ ਉਹ ਵੀ ਰਿਕਾਰਡ ਹੋ ਰਿਹਾ ਹੈ। ਸੋ ਇਹ ਹਾਲਾਤ ਦੇ ਵਿੱਚ ਸਿਆਸੀ ਲੋਕਾਂ ਨੂੰ ਤਾਂ ਸਲਾਹ ਇਹੀ ਹੈ ਕਿ ਹੁਣ ਸਿਆਸਤ ਓਨੀ ਸੌਖੀ ਨਹੀਂ ਰਹੀ, ਲੋਕ ਸਿਆਣੇ ਹੁੰਦੇ ਜਾ ਰਹੇ ਨੇ ਜਾਂ ਲੋਕਾਂ ਨੂੰ ਸਿਆਣੇ ਹੋ ਜਾਣਾ ਚਾਹੀਦਾ ਹੈ। ਲੋਕਾਂ ਨੂੰ ਜਿਵੇਂ ਨਵਜੋਤ ਸਿੰਘ ਸਿੱਧੂ ਕਹਿੰਦਾ ਸੀ, ਕਹਿੰਦਾ ਵੀ ਰਜਿਸਟਰੀ ਕਰਾ ਕੇ ਦਿਖਾਓ ਜੇ ਬਿਨਾਂ ਪੈਸੇ ਤੋਂ ਹੁੰਦੀ ਹੈ। ਬਿਲਕੁਲ ਜਿਵੇਂ ਜਿਹੜੀ ਸਰਕਾਰ ਤੁਹਾਡੇ ਦੁਆਰ, ਤੁਸੀਂ ਆਪਦਾ ਫੋਨ ਕਰਕੇ ਦੇਖ ਲਓ। ਜੇ ਕਹਿੰਦੇ ਮੁਹੱਲਾ ਕਲੀਨਿਕ 'ਚ ਤੁਹਾਡੇ ਟੈਸਟ ਫ੍ਰੀ ਹੁੰਦੇ ਨੇ, ਤੁਸੀਂ ਜਾਓ ਤੇ ਕਰਕੇ ਦੇਖ ਲਓ। ਜੇ ਹੁੰਦੇ ਨੇ ਤਾਂ ਸ਼ਾਬਾਸ਼ ਦਿਓ, ਨਹੀਂ ਹੁੰਦੇ ਤਾਂ ਲੋਕਾਂ ਨੂੰ ਐਕਸਪੋਜ਼ ਕਰੋ ਵੀ ਇਹ ਝੂਠ ਬੋਲਦੇ ਨੇ। ਉਸ ਪਾਸੇ ਨੂੰ ਜਾਣ ਦੀ ਲੋੜ ਹੈ। ਤੋ ਪਿਆਰੇ ਦਰਸ਼ਕੋ, ਮੈਂ ਤਾਂ ਕੁਝ ਗੱਲਾਂ ਵੈਸੇ ਅੱਜ ਤੁਹਾਡੇ ਨਾਲ ਕਰਨੀਆਂ ਸੀ। ਤੋ ਜਿਹੜਾ ਹੈ ਆਪਾਂ ਕੁਝ ਨਵੀਂ ਜਿਹੜੀ ਵੀਡੀਓ ਲੈ ਕੇ ਆਵਾਂਗੇ। ਅੱਜ ਇੰਨਾ ਹੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।